ਸੌਖਾ ਸਾਧੂ ਨਹੀਂ ਕਹਾਉਣਾ ਲੋਕੋ ਜੱਗ ਤੇ, ਘਰ-ਬਾਰ ਪੈਂਦਾ ਤਿਆਗਣਾ। ਬਹੁਤ ਪਿਆਰਾ ਭਜਨ ਪਾਠਕ ਭਰਾਵਾਂ ਦੇ ਮੁਖਾਰਬਿੰਦ ਚੋਂ ਇਉਂ ਸਰਵਣ ਕਰੋ।
ਹੋ ਸੌਖਾ ਸਾਧੂ ਨੀ ਕਹਾਉਣਾ ਲੋਕੋ ਜੱਗ ਤੇ, ਸੌਖਾ ਸਾਧੂ ਨੀ ਕਹਾਉਣਾ ਲੋਕੋ ਜੱਗ ਤੇ, ਘਰ ਬਾਰ ਪੈਂਦਾ ਤਿਆਗਣਾ, ਤਿਆਗਣਾ, ਤਿਆਗਣਾ। ਉਹ ਕਰਨੀ ਏ ਪੈਂਦੀ ਭਗਤੀ, ਉਹ ਪੈਂਦਾ ਜਗਣਾ, ਉਹ ਪੈਂਦਾ ਜਗਣਾ।
ਹੋ ਮਾਪੇ ਭੈਣ ਭਾਈ ਪੈਂਦੇ ਸਭ ਛੱਡਣੇ, ਮਾਪੇ ਭੈਣ ਭਾਈ, ਭੈਣ ਭਾਈ ਪੈਂਦੇ ਸਭ ਛੱਡਣੇ, ਦਿਲ ਤੇ ਪੱਥਰ ਧਰ ਕੇ, ਧਰ ਕੇ, ਧਰ ਕੇ, ਓਏ ਦੂਰ ਹੋਣਾ ਪੈਂਦਾ ਘਰ ਤੋਂ, ਓਏ ਦਿਲੋਂ ਮਰ ਕੇ, ਓ ਦਿਲੋਂ ਮਰ ਕੇ।
ਓ ਮੋਹ ਮਾਇਆ ਦਾ ਖਿਆਲ ਦਿਲੋਂ ਕੱਢ ਕੇ, ਮੋਹ ਮਾਇਆ ਦਾ, ਮਾਇਆ ਦਾ ਖਿਆਲ ਦਿਲੋਂ ਕੱਢ ਕੇ, ਜੰਗਲ 'ਚ ਮੰਗਲ ਲਾਉਂਦੇ, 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 ਉਹ ਭੁੱਖ ਤੈਨੂੰ ਮਨੋਂ ਮਾਰ ਕੇ ਓਏ ਉਹਨੂੰ ਧਿਆਉਂਦੇ, ਉਹਨੂੰ ਧਿਆਉਂਦੇ।
ਉਹ ਧੂਣੇ ਤਾਪਦੇ ਅੱਗਾਂ ਦੇ ਮੂਹਰੇ ਬਹਿ ਕੇ, ਧੂਣੇ ਤਾਪਦੇ, ਧੂਣੇ ਤਾਪਦੇ ਅੱਗਾਂ ਦੇ ਮੂਹਰੇ ਬਹਿ ਕੇ, ਠੰਡਾ ਜਲ ਪਾਉਣ ਸਿਰ ਤੇ ਭਰ ਕੇ, ਭਰ ਕੇ, ਓਏ ਦੁਨੀਆ ਨੂੰ ਤਾਰਦੇ ਸਾਧੂ ਦੁੱਖ ਜਰ ਕੇ, ਉਹ ਦੁੱਖ ਜਰ ਕੇ।
ਓ ਭਲਾ ਸਦਾ ਸਰਬੱਤ ਦਾ ਏ ਮੰਗਦੇ, ਭਲਾ ਸਦਾ, ਸਦਾ ਸਰਬੱਤ ਦਾ ਏ ਮੰਗਦੇ, ਮੰਗਣੇ ਨਾ ਆਪਣੇ ਲਈ ਰੱਬ ਤੋਂ, ਰੱਬ ਤੋਂ ਹੋ ਚਾ ਸਾਰੇ ਵਾਰ ਦਿੰਦੇ ਸਾਧੂ ਜੱਗ ਤੋਂ, ਹੋ ਸਾਧੂ ਜੱਗ ਤੋਂ।
ਹੋ ਨਾਲ ਰੱਬ ਦੇ ਪਰੀਤਾਂ ਪਾਉਣ ਪੱਕੀਆਂ, ਨਾਲ ਰੱਬ ਦੇ, ਨਾਲ ਰੱਬ ਦੇ ਪਰੀਤਾਂ ਪਾਉਣ ਪੱਕੀਆਂ, ਰਹਿਣ ਸਦਾ ਨਾਮ ਜਪਦੇ, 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 ਓਏ ਵੇਦ ਵੀ ਉਪਮਾ ਨਾ ਕਰ ਸਕਦੇ, ਉਹ ਕਰ ਸਕਦੇ।
ਓਏ ਨਾ ਸਾਧੂਆਂ ਦੀ ਰੱਬ ਵੀ ਨਾ ਮੋੜਦਾ, ਏ ਨਾ ਸਾਧੂਆਂ, ਸਾਧੂਆਂ ਦੀ ਰੱਬ ਵੀ ਨਾ ਮੋੜਦਾ, ਕਰਕੇ ਤਾਂ ਦੇਖ ਬੰਦਿਆ ਸੇਵਾ ਸੇਵਾ। ਓਏ ਖਾਲੀ ਝੋਲੀ ਭਰ ਜਾਊਗੀ, ਓ ਮਿਲੂ ਮੇਵਾ, ਓ ਮਿਲੂ ਮੇਵਾ।
ਜੋ ਸਾਧੂਆਂ ਨੂੰ ਮੰਦਾ ਕਦੇ ਬੋਲਦੇ, ਜੋ ਸਾਧੂਆਂ ਨੂੰ ਮੰਦਾ ਕਦੇ ਬੋਲਦੇ, ਨਰਕਾਂ ਨੂੰ ਜਾਣ ਸੰਗ ਤੇ, ਸੰਗ ਤੇ, ਸੰਗ ਤੇ। ਓਏ ਰਾਜਿਆਂ ਤੋਂ ਬਣ ਜਾਂਦੇ ਨੇ ਫੇਰ ਮੰਗਤੇ, ਉਹ ਫੇਰ ਮੰਗਤੇ।
ਉਹ ਜਥਾ ਸੱਚੀਆਂ ਧਨੌਲੇ ਵਾਲਾ ਆਖਦਾ, ਜਥਾ ਸੱਚੀਆਂ ਸੱਚੀਆਂ ਧਨੌਲੇ ਵਾਲਾ ਆਖਦਾ, ਸਭਾ ਵਿੱਚ ਗਾਉਣ ਸੰਗ ਤੇ ਬੋਲ ਕੇ ਬੋਲ ਕੇ। ਉਹ ਭਗਤੂ ਦੇ ਪੋਤੇ ਗਾਵਦੇ ਓਏ ਨਾਪ ਤੋਲ ਕੇ, ਉਹ ਨਾਪ ਤੋਲ ਕੇ।
ਭਗਤੂ ਦੇ ਪੋਤੇ ਗਾਂਵਦੇ ਨਾਪ ਤੋਲ ਕੇ। ਸਾਡੇ ਦਾਦਾ ਗੁਰੂ ਜੀ ਪੰਡਤ ਭਗਤ ਰਾਮ ਜੀ, ਜਿਨ੍ਹਾਂ ਨੇ ਸਾਰਾ ਜੀਵਨ ਸੰਤਾਂ ਦੀ ਸੰਗਤ ਦੇ ਵਿੱਚ ਲੰਘਾਇਆ ਤੇ ਸਾਨੂੰ ਵੀ ਇਹ ਚੇਤਕ ਲਾ ਕੇ ਗਏ, ਇਹ ਮਹਾਂਪੁਰਖਾਂ ਦੇ ਨਾਲ ਜੋੜ ਕੇ ਗਏ।
ਰੱਬੀ ਨੂਰ ਹੈ। ਧਰੂ ਭਗਤ ਜੀ, ਪ੍ਰਹਿਲਾਦ ਭਗਤ ਜੀਆਂ ਦੇ ਦ੍ਰਿਸ਼ ਨਜ਼ਰ ਆਉਂਦੇ ਨੇ ਉਹਨਾਂ ਵੱਲ ਵੇਖਣ ਤੇ। ਸੋ ਉਹੋ ਜਿਹੀ ਇੱਕ ਮੂਰਤ ਨੇ ਮਹਾਰਾਜ ਜੀ ਬਾਬਾ ਸਰਜੀਤ ਦਾਸ ਜੀ। ਸੋ ਉਹਨਾਂ ਦੇ ਪਰਥਾਏ ਇੱਕ ਕਵਿਤਾ ਕਹਿਣ ਲੱਗੇ ਨੇ ਪਾਠਕ ਭਰਾ ਧਨੌਲੇ ਵਾਲੇ, ਉਮੀਦ ਆ ਪਸੰਦ ਕਰੋਗੇ। ਤੁਹਾਡੇ ਸਾਹਮਣੇ ਇਉਂ ਹਾਜ਼ਰ ਹੈ।
ਉਹ ਸੌਖਾ ਨਹੀਂ ਉਹ ਹੁੰਦਾ ਰੂਪ ਸਾਧੂਆਂ ਦਾ ਧਾਰਨਾ, ਸੌਖਾ ਨਹੀਂ ਉਹ ਹੁੰਦਾ ਦਿਲੋਂ ਆਸਾਂ ਨੂੰ ਵਿਸਾਰਨਾ।
ਸੌਖਾ ਨਹੀਂ ਉਹ ਹੁੰਦਾ ਰੂਪ ਸਾਧੂਆਂ ਦਾ ਧਾਰਨਾ, ਸੌਖਾ ਨਹੀਂ ਉਹ ਹੁੰਦਾ ਦਿਲੋਂ ਆਸਾਂ ਨੂੰ ਵਿਸਾਰਨਾ।
ਲਾਉਣਾ ਪੈਂਦਾ ਦੇਹ ਨੂੰ ਭਗਤੀ ਦਾ ਸੇਕਾ,
ਬਾਬਾ ਸੁਰਜੀਤ ਦਾਸ ਚੋਂ ਪੈਂਦਾ ਦੇਖ ਪ੍ਰਹਿਲਾਦ ਦਾ ਭੁਲੇਖਾ। ਬਾਬਾ ਸੁਰਜੀਤ ਦਾਸ ਚੋਂ ਪੈਂਦਾ ਭਗਤ ਧਰੂ ਦਾ ਭੁਲੇਖਾ। ਬਾਬਾ ਸੁਰਜੀਤ ਦਾਸ ਚੋਂ
ਦਿੱਤਾ ਏ ਜਨਮ ਦੇਖੋ ਭਾਗਾਂ ਵਾਲੀ ਮਾਈ ਨੇ, ਕਰਤੀ ਮਿਹਰ ਉਹ ਸ਼ਾਮ ਰਘੁਰਾਈ ਨੇ।
ਦੇਤਾ ਹੈ ਜਨਮ ਦੇਖੋ ਭਾਗਾਂ ਵਾਲੀ ਮਾਈ ਨੇ, ਕਰਤੀ ਮਿਹਰ ਓ ਸ਼ਾਮ ਰਘੁਰਾਈ ਨੇ।
ਕੀਤਾ ਗੁੰਮਟੀ ਚ ਪਿਆਰ ਵਾਲਾ ਏਕਾ।
ਬਾਬਾ ਸੁਰਜੀਤ ਦਾਸ ਚੋਂ ਪੈਂਦਾ ਭਗਤ ਤਰੂੰ ਦਾ ਭੁਲੇਖਾ। ਬਾਬਾ ਸੁਰਜੀਤ ਦਾਸ ਚੋਂ ਪੈਂਦਾ ਦੇਖ ਪ੍ਰਹਿਲਾਦ ਦਾ ਭੁਲੇਖਾ। ਬਾਬਾ ਸੁਰਜੀਤ ਦਾਸ ਚੋਂ।
ਛੋਟੀ ਜਿਹੀ ਉਮਰ ਗੂੜਾ ਗਿਆਨ ਉਹਨਾਂ ਕੋਲ ਜੀ, ਬੋਲਦੇ ਮੁਖਾਰ ਬਿੰਦ ਵਿੱਚੋਂ ਮਿੱਠੇ ਬੋਲ ਜੀ।
ਛੋਟੀ ਜੀ ਉਮਰ ਗੂੜਾ ਗਿਆਨ ਉਹਨਾਂ ਕੋਲ ਜੀ, ਬੋਲਦੇ ਮੁਖਾਰ ਬਿੰਦਾ ਵਿੱਚੋਂ ਮਿੱਠੇ ਬੋਲ ਜੀ।
ਉਹਦੀ ਭਗਤੀ ਦਾ ਕਹਿਣੋਂ ਪਰ ਲੇਖਾ।
ਬਾਬਾ ਸੁਰਜੀਤ ਦਾਸ ਚੋਂ ਪੈਂਦਾ ਦੇਖ ਪ੍ਰਹਿਲਾਦ ਦਾ ਭੁਲੇਖਾ। ਬਾਬਾ ਸੁਰਜੀਤ ਦਾਸ ਚੋਂ ਪੈਂਦਾ ਦੇਖ ਪ੍ਰਹਿਲਾਦ ਦਾ ਭੁਲੇਖਾ। ਬਾਬਾ ਸੁਰਜੀਤ ਦਾਸ ਚੋਂ।
ਸੰਤਾਂ ਦੀ ਉਹਨਾਂ ਉੱਤੇ ਕਿਰਪਾ ਅਪਾਰ ਹੈ, ਕੁੱਲ ਪ੍ਰਕਿਰਤੀ ਨੂੰ ਕਰਦੇ ਉਹ ਪਿਆਰ ਹੈ।
ਸੰਤਾਂ ਦੀ ਉਹਨਾਂ ਉੱਤੇ ਕਿਰਪਾ ਅਪਾਰ ਹੈ, ਕੁੱਲ ਪ੍ਰਕਿਰਤੀ ਨੂੰ ਕਰਦੇ ਉਹ ਪਿਆਰ ਹੈ।
ਜਿਨ੍ਹਾਂ ਕੋਲ ਹੈ ਪ੍ਰੇਮ ਵਾਲਾ ਠੇਕਾ।
ਬਾਬਾ ਸੁਰਜੀਤ ਦਾਸ ਚੋਂ ਪੈਂਦਾ ਦੇਖ ਪ੍ਰਹਿਲਾਦ ਦਾ ਭੁਲੇਖਾ। ਬਾਬਾ ਸੁਰਜੀਤ ਦਾਸ ਚੋਂ ਪੈਂਦਾ ਭਗਤ ਤਰੂੰ ਦਾ ਭੁਲੇਖਾ। ਬਾਬਾ ਸੁਰਜੀਤ ਦਾਸ ਚੋਂ।
ਨਾਲੇ ਰਤਾ ਮੁਖ ਚਿਹਰੇ ਭਗਤੀ ਦੇ ਨੂਰ ਨੇ, ਪੰਜੇ ਹੀ ਵਿਕਾਰ ਉਹਨਾਂ ਕੋਲੋਂ ਬੜੀ ਦੂਰ ਨੇ।
ਨਾਲ ਰਤਾ ਮੁਖ ਚਿਹਰੇ ਭਗਤੀ ਦੇ ਨੂਰ ਨੇ, ਪੰਜੇ ਹੀ ਵਿਕਾਰ ਉਹਦੇ ਤਾਣੀ ਕੋਲ ਦੂਰ ਨੇ।
ਉਹ ਹੁੰਦਾ ਸਾਧੂਆਂ ਦਾ ਸਹੁਰਾ ਨਾ ਕੋਈ ਪੇਕਾ।
ਬਾਬਾ ਸੁਰਜੀਤ ਦਾਸ ਚੋਂ ਪੈਂਦਾ ਦੇਖ ਪ੍ਰਹਿਲਾਦ ਦਾ ਭੁਲੇਖਾ। ਬਾਬਾ ਸੁਰਜੀਤ ਦਾਸ ਚੋਂ ਪੈਂਦਾ ਭਗਤ ਤਰੂੰ ਦਾ ਭੁਲੇਖਾ। ਬਾਬਾ ਸੁਰਜੀਤ ਦਾਸ ਚੋਂ।
ਬਿਰਲੇ ਹੀ ਨਗਰਾਂ 'ਚ ਆਉਂਦੇ ਐਸੇ ਸੰਤ ਨੇ, ਜਿਨ੍ਹਾਂ ਤੇ ਮਿਹਰ ਕਰੀ ਉਸ ਭਗਵੰਤ ਨੇ।
ਬਿਰਲੇ ਹੀ ਨਗਰ ਚ ਆਉਂਦੇ ਐਸੇ ਸੰਤ ਨੇ, ਜਿਨ੍ਹਾਂ ਤੇ ਮਿਹਰ ਕਰੀ ਦੇਖੋ ਭਗਵੰਤ ਨੇ।
ਹੋਲੀ ਦੇ ਸਿਆਮ ਜਦੋਂ ਉਹਨਾਂ ਵੱਲ ਦੇਖਾਂ,
ਬਾਬਾ ਸੁਰਜੀਤ ਦਾਸ ਚੋਂ ਪੈਂਦਾ ਦੇਖ ਪ੍ਰਹਿਲਾਦ ਦਾ ਭੁਲੇਖਾ। ਬਾਬਾ ਸੁਰਜੀਤ ਦਾਸ ਚੋਂ ਪੈਂਦਾ ਭਗਤ ਧਰੂ ਦਾ ਭੁਲੇਖਾ। ਬਾਬਾ ਸੁਰਜੀਤ ਦਾਸ ਚੋਂ।
ਪਾਠਕ ਭਰਾ ਵੀ ਸੀਸ ਉਹਨਾਂ ਨੂੰ ਝੁਕਾਉਂਦੇ ਨੇ, ਦਰਸ਼ਨ ਦੇ ਨਾਲ ਖੜੇ ਤਿੰਨੇ ਭਾਈ ਗਾਉਂਦੇ ਨੇ।
ਪਾਠਕਾਂ ਭਰਾ ਵੀ ਸੀਸਾ ਉਹਨਾਂ ਨੂੰ ਝੁਕਾਉਂਦੇ ਨੇ, ਦਰਸ਼ਨ ਦੇ ਨਾਲ ਖੜੇ ਤਿੰਨੇ ਭਾਈ ਗਾਉਂਦੇ ਨੇ।
ਓਏ ਆਉਂਦਾ ਸੰਗਤਾਂ ਚੋਂ ਲੋਰ ਦਾ ਝੁਲੇਖਾ,
ਬਾਬਾ ਸੁਰਜੀਤ ਦਾਸ ਚੋਂ ਪੈਂਦਾ ਦੇਖ ਪ੍ਰਹਿਲਾਦ ਦਾ ਭੁਲੇਖਾ। ਬਾਬਾ ਸੁਰਜੀਤ ਦਾਸ ਚੋਂ ਪੈਂਦਾ ਭਗਤ ਧਰੂ ਦਾ ਭੁਲੇਖਾ। ਬਾਬਾ ਸੁਰਜੀਤ ਦਾਸ ਚੋਂ।
ਬਾਬਾ ਸੁਰਜੀਤ ਦਾਸ ਚੋਂ ਪੈਂਦਾ ਭਗਤ ਧਰੂ ਦਾ ਭੁਲੇਖਾ। ਛੋਟੀ ਉਮਰ 'ਚ ਭਗਵਾਨ ਨੂੰ ਜਾਂ ਤਾਂ ਧਰੂ ਭਗਤ ਨੇ ਪਾਇਆ ਜਾਂ ਪ੍ਰਹਿਲਾਦ ਭਗਤ ਨੇ ਪਾਇਆ, ਉਹਨਾਂ ਦਾ ਭੁਲੇਖਾ ਮਹਾਰਾਜ ਜੀਆਂ ਦੇ ਵਿੱਚੋਂ ਦਰਸ਼ਨ ਦਿਦਾਰੇ ਹੁੰਦੇ ਨੇ, ਕਦੇ ਗੰਭੀਰਤਾ ਨਾਲ ਵੇਖਿਓ।
ਆਸ਼ੀਰਵਾਦ ਪ੍ਰਾਪਤ ਹੋ ਗਿਆ, ਫਿਰ ਕੁਲਾਂਤਰ ਜਨ। ਲਓ ਸੰਤ ਕੇ ਨਿੰਦਕ ਦੇ ਪ੍ਰਥਾਏ ਇੱਕ ਕਵਿਤਾ ਬੋਲਣ ਲੱਗਿਆ, ਇੱਕ ਭਜਨ ਬੋਲਣ ਲੱਗਿਆ ਵੀ ਭੁੱਲ ਕੇ ਨਾ ਮੰਦਾ ਬੋਲਿਓ ਸੰਤ ਫਕੀਰਾਂ ਨੂੰ। ਪਾਠਕ ਭਰਾਵਾਂ ਦੇ ਮੁਖਾਰ ਵਿੱਚੋਂ ਕਿਉਂ ਸਰਵਣ ਕਰੋ?
ਹੋ ਸੰਤਾਂ ਦੀ ਸੰਗਤ ਕਰ ਲੈ ਬੰਦਿਆ ਤੂੰ ਤਰ ਜਾਏਗਾ, ਹੋਵੇ ਦੁੱਖ ਭਾਵੇਂ ਕਿੱਡਾ ਹਿਰਦੇ ਤੇ ਜਰ ਜਾਏਗਾ, ਹੋਵੇ ਦੁੱਖ ਭਾਵੇਂ ਕਿੱਡਾ।
ਬਦਲ ਦੇ ਮੱਥੇ ਦੀਆਂ ਜਿਹੜੇ ਲਕੀਰਾਂ ਨੂੰ ਭੁੱਲ ਕੇ ਨਾ ਮੰਦਾ ਬੋਲਿਓ ਸੰਤ ਫਕੀਰਾਂ ਨੂੰ, ਭੁੱਲ ਕੇ ਨਾ ਮੰਦਾ ਬੋਲੋ।
ਉਹ ਸੰਤ ਜੋ ਬਚਨ ਉਚਾਰਨ ਖਾਲੀ ਹੋ ਜਾਂਦੇ ਨੀ, ਸੰਤਾਂ ਦੀ ਸੰਗਤ ਵਾਲੇ ਧੋਖਾ ਕਦੇ ਖਾਂਦੇ ਨੀ, ਸੰਤਾਂ ਦੀ ਸੰਗਤ ਵਾਲੇ।
ਹੋ ਕਰ ਦਿੰਦੇ ਬੰਦ ਸੰਤ ਜਨ, ਕਰ ਦਿੰਦੇ ਬੰਦ ਸੰਤ ਜਨ ਅੱਖੀਆਂ ਦੇ ਨੀਰਾਂ ਨੂੰ, ਭੁੱਲ ਕੇ ਨਾ ਮੰਦਾ ਬੋਲੋ ਸੰਤ ਫਕੀਰਾਂ ਨੂੰ, ਭੁੱਲ ਕੇ ਨਾ ਮੰਦਾ ਬੋਲੋ।
ਉਹ ਛੱਡ ਕੇ ਘਰ ਬਾਰ ਲੋਕਾਂ ਲਈ ਸੰਤ ਜਣ ਜਿਉਂਦੇ ਨੇ, ਜੰਗਲਾਂ ਵਿੱਚ ਮੰਗਲ ਲਾ ਕੇ ਸਾਧੂ ਦਿਖਾਉਂਦੇ ਨੇ, ਜੰਗਲਾਂ ਵਿੱਚ ਮੰਗਲ ਲਾ ਕੇ।
ਦਰਸ਼ਨ ਇਹ ਦਿੰਦੇ ਨੇ ਬਸ ਚੰਗੀਆਂ ਤਕਦੀਰਾਂ ਨੂੰ, ਭੁੱਲ ਕੇ ਨਾ ਮੰਦਾ ਬੋਲੋ ਸੰਤ ਫਕੀਰਾਂ ਨੂੰ, ਭੁੱਲ ਕੇ ਨਾ ਮੰਦਾ ਬੋਲੋ।
ਉਹ ਦਸਵੇਂ ਦੁਆਰ 'ਚ ਜਾ ਕੇ ਪ੍ਰਭੂ ਨੂੰ ਪਾਉਂਦੇ ਨੇ, ਕਰਕੇ ਭਜਨ ਬੰਦਗੀ ਸ੍ਰਿਸ਼ਟੀ ਹਿਲਾਉਂਦੇ ਨੇ, ਕਰਕੇ ਭਜਨ ਬੰਦਗੀ।
ਧਰ ਜਾਂਦੇ ਹਿਰਦੇ ਵਿੱਚ ਜੋ ਰੱਖਣ ਤਸਵੀਰਾਂ ਨੂੰ, ਭੁੱਲ ਕੇ ਨਾ ਮੰਦਾ ਬੋਲੋ ਸੰਤ ਫਕੀਰਾਂ ਨੂੰ, ਭੁੱਲ ਕੇ ਨਾ ਮੰਦਾ ਬੋਲੋ।
ਉਹ ਸੰਤ ਕਾ ਨਿੰਦਕ ਬਾਣੀ ਆਖੇ ਹਥਿਆਰਾ ਜੀ, ਪ੍ਰਭੂ ਨੂੰ ਜਪਦਾ ਜਿਹੜਾ ਸੰਤਾਂ ਨੂੰ ਪਿਆਰਾ ਜੀ, ਪ੍ਰਭੂ ਨੂੰ ਜਪਦਾ ਜਿਹੜਾ।
ਗਰੀਬਾਂ ਦਾ ਭੋਜਨ ਖਾਦਾ ਸ਼ਾਹੀ ਛੱਡ ਖੀਰਾਂ ਨੂੰ, ਭੁੱਲ ਕੇ ਨਾ ਮੰਦਾ ਬੋਲੋ ਸੰਤ ਫਕੀਰਾਂ ਨੂੰ, ਭੁੱਲ ਕੇ ਨਾ ਮੰਦਾ ਬੋਲੋ।
ਉਹ ਭੇਖ ਵਿੱਚ ਸ਼ਕਤੀ ਐਨੀ ਐ, ਡੁੱਬਦੇ ਨੂੰ ਤਾਰ ਦੇ, ਨੀਵਾਂ ਹੁੰਦਾ ਜੋ ਵੀ ਐ ਗੁੱਡੀ ਨੇ ਚਾੜ ਦੇ, ਨੀਵਾਂ ਹੁੰਦਾ ਜੋ ਵੀ।
ਇਹਨਾਂ ਦੀ ਦ੍ਰਿਸ਼ਟੀ ਨਹੀਂ, ਇਹਨਾਂ ਦੀ ਦ੍ਰਿਸ਼ਟੀ ਨਹੀਂ ਤਾਰਿਆ ਸੀ ਮੀਰਾਂ ਨੂੰ, ਭੁੱਲ ਕੇ ਨਾ ਮੰਦਾ ਬੋਲੋ ਸੰਤ ਫਕੀਰਾਂ ਨੂੰ, ਭੁੱਲ ਕੇ ਨਾ ਮੰਦਾ ਬੋਲੋ।
ਉਹ ਤਾਪ ਦੇ ਧੂਣੇ ਕਰਦੇ ਜਲ ਧਾਰੇ ਨੇ, ਸਾਰਿਆਂ ਤੋਂ ਵੱਧ ਕੇ ਸੰਤ ਜਨ ਪ੍ਰਭੂ ਨੂੰ ਪਿਆਰੇ ਨੇ, ਸਾਰਿਆਂ ਤੋਂ ਵੱਧ ਕੇ ਸੰਤ ਜਨ।
ਲੱਗਦੀ ਨਾ ਗਰਮੀ ਸਰਦੀ, ਲੱਗਦੀ ਨਾ ਗਰਮੀ ਸਰਦੀ, ਇਹ ਨਾ ਸਰੀਰਾਂ ਨੂੰ ਭੁੱਲ ਕੇ ਨਾ ਮੰਦਾ ਬੋਲੋ। ਸੰਤ ਫਕੀਰਾਂ ਨੂੰ ਭੁੱਲ ਕੇ ਨਾ ਮੰਦਾ ਬੋਲੋ।
ਉਹ ਸੰਤਾਂ ਨੂੰ ਪਾਠ ਕੇ ਭਾਈ, ਓ ਸੰਤਾਂ ਨੂੰ ਪਾਠ ਕੇ ਭਾਈ ਸੀਸ ਝੁਕਾਉਂਦੇ ਨੇ, ਖੇੜੀ ਵਿੱਚ ਖੜ ਕੇ ਮਹਿਮਾ ਸੰਤਾਂ ਦੀ ਗਾਉਂਦੇ ਨੇ, ਸੰਗਤਾਂ ਵਿੱਚ ਖੜ ਕੇ ਮਹਿਮਾ।
ਤਾਰਿਆ ਸੰਤਾਂ ਨੇ ਹੀ, ਤਾਰਿਆ ਸੰਤਾਂ ਨੇ ਹੀ, ਤਿੰਨਾਂ ਏ ਵੀਰਾਂ ਨੂੰ ਭੁੱਲ ਕੇ ਨਾ ਮੰਦਾ ਬੋਲੋ। ਸੰਤ ਫਕੀਰਾਂ ਨੂੰ ਭੁੱਲ ਕੇ ਨਾ ਮੰਦਾ ਬੋਲੋ।